ਬਾਈ ਜੀ, ਇਹ ਜਿਹੜਾ ਯੂਨੀਵਰਸਿਟੀ ਦਾ ਨਰਮਾ ਹੈ, R C H ਸੱਤ ਸੌ ਤਿਹੱਤਰ ਨਰਮਾ ਹੈ ਇਹ। ਇਹਦੇ ਵਿੱਚ ਇੱਕ ਤਾਂ ਪੋਟਾਸ਼ੀਅਮ ਨਾਈਟ੍ਰੇਟ ਤੇ ਮੈਗਨੀਸ਼ੀਅਮ ਸਲਫੇਟ ਦੀ ਸਪਰੇਅ ਕੀਤੀ ਹੋਈ ਹੈ। ਬਿਲਕੁਲ ਵਧੀਆ ਨਰਮਾ ਹੈ। ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਨਰਮਾ ਖਤਮ ਹੋ ਗਿਆ ਮੰਨ ਕੇ ਚਲੋ, ਯੂਨੀਵਰਸਿਟੀ ਨੇ ਦੁਬਾਰੇ ਨਰਮਾ ਬਹਾਲ ਕਰਤਾ, ਵਧੀਆ ਖੜਿਆ ਨਰਮਾ। ਚਲੋ ਆਪਾਂ ਸਾਰੇ ਕਿਸਾਨਾਂ ਨੂੰ ਜ਼ਰੂਰਤ ਹੈ ਆਪਾਂ ਨਰਮੇ ਦੀ ਖੇਤੀ ਵੱਲ ਵੀ ਆਈਏ, ਹਨਾ, ਝੋਨਾ ਛੱਡ ਕੇ ਥੋੜਾ ਥੋੜਾ। ਇਹ ਜਿਹੜਾ ਨਰਮਾ ਹੈ, ਇਹਦੀ ਮੇਨ ਖਾਸੀਅਤ ਹੈ ਇਹ ਤੇ ਕੋਈ ਸਪਰੇਅ ਨਹੀਂ ਕੀਤੀ ਹੋਈ। ਵੈਸੇ ਇਹ ਕ- ਤੱਤਾਂ ਵਾਲੀ ਖੁਰਾਕ ਪਾਈ ਹੋਈ ਹੈ, ਸਪਰੇਅ ਕੀਤੀ ਹੋਈ ਹੈ, ਕੋਈ ਤੇਲੇ ਦੀ, ਕੋਈ ਸੁੰਡੀ ਦੀ ਕੋਈ ਸਪਰੇਅ ਨਹੀਂ ਕੀਤੀ ਹੋਈ। ਆ ਦੇਖ ਲਓ, ਆ ਵਧੀਆ ਫਲ ਲੱਗਿਆ ਨਰਮੇ ਤੇ, ਕੋਈ ਘਾਟ ਨਹੀਂ। ਠੀਕ ਹੈ, ਆਪਣੇ ਪਿੰਡਾਂ 'ਚ ਕੀ ਗੱਲ ਚੱਲ ਰਹੀ ਹੈ ਵੀ ਨਰਮਾ ਫੇਲ ਹੋ ਗਿਆ, ਨਰਮਾ ਹੁੰਦਾ ਨਹੀਂ, ਨਰਮਾ ਹੁੰਦਾ ਨਹੀਂ। ਆ ਦੇਖੋ ਬਾਈ ਇਹਨਾਂ ਦੀ ਡੈਮੋ, ਬਿਲਕੁਲ ਵਧੀਆ ਨਰਮਾ ਖੜਿਆ। ਕਿਉਂ ਆਪਾਂ ਝੋਨੇ ਨੂੰ ਛੱਡ ਕੇ ਨਰਮੇ ਵਾਲੇ ਪਾਸੇ ਵੀ ਜੇ ਆਈਏ ਨਾ, ਚੰਗੀ ਗੱਲ ਹੈ, ਕਿਉਂਕਿ ਪਾਣੀ ਅੱਠ ਦਸ ਸਾਲਾਂ ਦੀ ਰਹਿ ਗਿਆ, ਫਿਰ ਉਦੋਂ ਬਾਅਦ ਪੀਣ ਨੂੰ ਵੀ ਤਰਸਾਂਗੇ, ਝੋਨਾ ਤਾਂ ਕਿੱਥੋਂ ਲਾਵਾਂਗੇ। ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਚਲੋ ਆਪਾਂ ਆਪ ਵੀ ਕੋਸ਼ਿਸ਼ ਕਰਾਂਗੇ ਵੀ ਥੋੜਾ ਥੋੜਾ ਨਰਮੇ ਦਾ ਪਲਾਂਟ ਲਾਈਏ ਆਪਾਂ। ਯੂਨੀਵਰਸਿਟੀ ਦਾ ਨਰਮਾ ਬਹੁਤ ਵਧੀਆ ਖੜਿਆ। ਧੰਨਵਾਦ ਜੀ।